ਪੀੜ ਹੋਣੀ, ਹਿਲਾਏਗਾ।
ਬਸ, ਬਸ, ਹੋ ਗਿਆ, ਹੋ ਗਿਆ।
No, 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 no.
ਨਿੱਕੇ ਹੁੰਦਿਆਂ ਜਦੋਂ ਟੀਕੇ ਲੱਗਦੇ ਹੁੰਦੇ ਸੀ ਤਾਂ ਬਹੁਤ ਡਰ ਲੱਗਦਾ ਹੁੰਦਾ ਸੀ। ਪਹਿਲਾਂ ਹੀ ਸਕੀਮਾਂ ਬਣਾਈ ਜਾਣੀਆਂ ਟੀਕਾ ਨਾ ਲਵਾਉਣ ਦੀਆਂ, ਤੇ ਫਿਰ ਜਦੋਂ ਟੀਕਾ ਲੱਗਣਾ ਤਾਂ ਫਿਰ ਜ਼ੋਰ-ਜ਼ੋਰ ਨਾਲ ਚੀਕਾਂ ਮਾਰਨੀਆਂ, ਰੋਣਾ। ਟੀਕਾ ਤਾਂ ਹੁਣ ਵੀ ਵੱਡੇ ਵੱਡਿਆਂ ਨੂੰ ਡਰਾ ਕੇ ਰੱਖ ਦਿੰਦਾ ਏ, ਪਰ ਜਦੋਂ ਬਚਪਨ ਸੀ ਨਾ, ਉਦੋਂ ਵਾਹਲਾ ਹੀ ਡਰ ਲੱਗਦਾ ਸੀ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਸ ਵੀਡੀਓ ਕਲਿੱਪ ਨੂੰ ਦੇਖ ਕੇ ਨਾ ਬਹੁਤ ਜ਼ਿਆਦਾ ਹਾਸਾ ਆਉਂਦਾ। ਇਹ ਛੋਟਾ ਜਿਹਾ ਬੱਚਾ ਜੋ ਤੁਸੀਂ ਆਹ ਵੀਡੀਓ 'ਚ ਦੇਖ ਰਹੇ ਹੋ, ਇਹਦੇ ਲੱਗਣਾ ਵਾ ਇੰਜੈਕਸ਼ਨ। ਇਹ ਪਤੰਦਰ ਕੋਈ ਨਾ ਕੋਈ ਬਹਾਨਾ ਲੱਭਣ ਡਿਆ ਇੰਜੈਕਸ਼ਨ ਨਾ ਲਵਾਉਣ ਦਾ। ਨਾਲ ਦੇ ਉਸ ਨੂੰ ਕਹਿ ਰਿਹਾ ਵੀ ਤੂੰ ਮੁੱਠੀ ਘੁੱਟ ਲੈ, ਤੈਨੂੰ ਨਹੀਂ ਪਤਾ ਲੱਗਣਾ ਵੀ ਤੇਰੇ ਇੰਜੈਕਸ਼ਨ ਲੱਗਿਆ, ਨਹੀਂ ਦਰਦ ਹੋਣੀ। ਤਾਂ ਮੁੰਡਾ ਅੱਗਿਓਂ ਡਰਿਆ ਪਿਆ ਹੁੰਦਾ, ਕਹਿੰਦਾ ਕਿ ਮੈਨੂੰ ਕੋਈ ਚੀਜ਼ ਦੇ ਦਿਓ ਚੱਬਣ ਨੂੰ। ਇਸ ਤੋਂ ਬਾਅਦ ਫਿਰ ਜਦੋਂ ਉਹਦੇ ਇੰਜੈਕਸ਼ਨ ਲੱਗਦਾ ਨਾ, ਆਹ ਪਤੰਦਰ ਦੇਖੋ ਫਿਰ ਕਿੱਦਾਂ ਕਿੱਦਾਂ ਦੀਆਂ ਆਵਾਜ਼ਾਂ, ਕਿੱਦਾਂ ਕਿੱਦਾਂ ਦੇ ਮੂੰਹੋਂ ਹੀ ਹਾਰਨ ਮਾਰਨ ਲੱਗਦਾ ਏ।
ਮੁੱਠੀ ਘੁੱਟ ਕੇ ਰੱਖ ਨਾ, ਏਦਾਂ, ਏਦਾਂ।
ਪਤਾ ਨਹੀਂ ਲੱਗਣਾ।
ਏਦਾਂ ਕਰਕੇ ਰੱਖ।
ਹਿਲਾਈਂ ਨਾ, ਫੇਰ ਪਤਾ ਨਹੀਂ ਲੱਗਣਾ।
ਹਾਂ, ਫੇਰ ਨਹੀਂ ਪਤਾ।
ਹਿਲਾਇਆ ਤੇ ਫੇਰ ਹਾਂ।
2 ਮਿੰਟ, ਪਹਿਲਾਂ ਇੱਕ ਗੱਲ ਸੁਣੋ। ਮੈਨੂੰ ਕੋਈ ਚੱਬਣ ਵਾਸਤੇ ਦੇ ਦਿਓ।
ਪਤਾ ਨਹੀਂ ਲੱਗਣਾ ਇਹ 'ਚ।
ਉਹ ਪਤਾ ਹੀ ਨਹੀਂ ਲੱਗਣਾ ਕੁਛ, ਪਤਾ ਹੀ ਨਹੀਂ ਲੱਗਣਾ। ਟੌਫੀ ਹੈ?
ਚਿਪਸ ਵਾ।
ਚਿਪਸ ਲੈਣੇ ਆ? ਚਿਪਸ ਲੈਣੇ ਆ?
ਨਹੀਂ।
ਹਾਂ।
ਉਹ ਪਤਾ ਨਹੀਂ ਲੱਗਣਾ ਇੰਨੇ ਚਿਰ। ਇੰਨੇ ਚਿਰ ਨੂੰ ਹੋ ਜਾਣਾ, ਵੇਖੀਂ।
ਬਾਂਹ ਨਾ ਹਿਲਾਈਂ, ਫੇਰ ਨਹੀਂ ਪੀੜ ਹੋਣੀ। ਹਿਲਾਏਗਾ।
ਬਸ, ਬਸ, ਹੋ ਗਿਆ, ਹੋ ਗਿਆ। ਆਵੇ ਹੋ ਗਿਆ। ਇਹ ਕਿਹੜਾ ਨਹੀਂ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਕਮੈਂਟਾਂ 'ਚ ਇਹ ਵੀ ਜਰੂਰ ਦੱਸਿਓ ਵੀ ਜਦੋਂ ਤੁਹਾਡੇ ਟੀਕਾ ਲੱਗਦਾ ਹੁੰਦਾ ਸੀ ਤਾਂ ਫਿਰ ਕਿੰਨਾ ਡਰ ਲੱਗਦਾ ਹੁੰਦਾ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਖਾਸ ਕਰਕੇ ਉਸ ਨਾਲ ਜੋ ਟੀਕੇ ਲਵਾਉਣ ਤੋਂ ਅਜੇ ਵੀ ਡਰਦਾ ਹੈ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।